ਜਥੇਦਾਰ ਅਵਤਾਰ ਸਿੰਘ ਜੀ ਹਿੱਤ, ਜਿਹਾ ਚੀਰੀ ਲਿਖਿਆ ਤੇਹਾ ਹੁਕਮ ਕਮਾਏ, ਘੱਲੇ ਆਵਹਿ ਨਾਨਕਾ ਸੱਦੇ ਉਠੀ ਜਾਹੇ ਦੇ ਮਹਾਵਾਕਾਂ ਅਨੁਸਾਰ ਆਪਣੇ ਜੀਵਨ ਦਾ ਮਿਲਿਆ ਹੋਇਆ ਸਮਾਂ ਗੁਰੂ ਪੰਥ ਦੀ ਸੇਵਾ 'ਚ ਗੁਜ਼ਾਰ ਕੇ ਔਰ ਅਨੇਕਾਂ ਹੀ ਅਵਿਸਮਰਣੀਏ ਕਾਰਜ ਕਰਕੇ ਆਪਣੇ ਜੀਵਨ ਨੂੰ ਭੋਗਦਿਆਂ ਹੋਇਆਂ ਪਾਰ ਬ੍ਰਹਮ ਪਰਮੇਸ਼ਰ ਵਿੱਚ ਲੀਨ ਹੋ ਗਏ ਹਨ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ 'ਚ ਪ੍ਰਾਰਥਨਾ ਹੈ ਕਿ ਆਪਣੇ ਸੇਵਕ ਨੂੰ ਸਦੀਵ ਕਾਲ ਵਾਸਤੇ ਆਪਣੇ ਚਰਨ ਕਮਲਾਂ 'ਚ ਨਿਵਾਸ ਬਖਸ਼ਣ ਔਰ ਪਿੱਛੋਂ ਪਰਿਵਾਰ ਨੂੰ, ਸਨੇਹੀਆਂ, ਨਿਕਟਵਰਤੀਆਂ ਸੰਬੰਧੀਆਂ ਨੂੰ ਆਪਣੀ ਰਜ਼ਾ 'ਚ ਰਹਿਣ ਦਾ ਬਲ ਬਖਸ਼ਿਸ਼ ਕਰਨ। ਜਥੇਦਾਰ ਅਵਤਾਰ ਸਿੰਘ ਜੀ ਹਿੱਤ ਵੱਲੋਂ ਪੰਥ ਪ੍ਰਤੀ ਬੜੇ ਸੰਘਰਸ਼ ਕੀਤੇ ਗਏ ਹਨ। ਉਹਨਾਂ ਦੇ ਜਾਣ ਨਾਲ ਪੰਥ ਨੂੰ ਬਹੁਤ ਵੱਡਾ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਹੈ। ਐਸੀਆਂ ਮਹਾਨ ਸ਼ਖਸੀਅਤਾਂ ਕਦੇ-ਕਦੇ ਹੀ ਸੰਸਾਰ ਵਿੱਚ ਆਉਂਦੀਆਂ ਹਨ। ਗੁਰੂ ਚਰਨਾਂ 'ਚ ਪ੍ਰਾਰਥਨਾ ਹੈ ਕਿ ਸਾਰੇ ਪਰਿਵਾਰ ਨੂੰ ਔਰ ਸਾਨੂੰ ਸਾਰਿਆਂ ਨੂੰ, ਨਿਕਟਵਰਤੀਆਂ ਨੂੰ ਗੁਰੂ ਸਾਹਿਬ ਆਪਣੀ ਰਜ਼ਾ 'ਚ ਰਾਜ਼ੀ ਰਹਿਣ ਦਾ ਬਲ ਬਖਸ਼ਿਸ਼ ਕਰਨ ਔਰ ਉਹਨਾਂ ਨੂੰ ਸਦੀਵ ਕਾਲ ਵਾਸਤੇ ਆਪਣੇ ਚਰਨ ਕਮਲਾਂ 'ਚ ਨਿਵਾਸ ਬਖਸ਼ਣ।
ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਲਤ ਪਲਤ ਕੇ ਰੱਖਿਆ ਕਰ, ਲੋਕ ਪਰਲੋਕ ਕੇ ਸਹਾਇਕ ਸਤਿਗੁਰੂ, ਐਥੈ ਉਥੈ ਰਖਵਾਲਾ, ਗਰੀਬ ਨਿਵਾਜ ਮੁਕਤੀ ਦਾਤੇ ਮੁਕੰਦ ਸਤਿਗੁਰੂ ਸ੍ਰੀ ਗੁਰੂ ਧੰਨ ਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ। ਸਤਿਗੁਰਾਂ ਦੇ ਇਸ ਪਾਵਨ ਤਖਤ ਦਰਬਾਰ ਦੇ ਅਨੰਨ ਸਿੱਖ ਸੇਵਕ, ਜਿਨ੍ਹਾਂ ਨੇ ਦ੍ਰਿੜਤਾ ਦੇ ਨਾਲ ਮਹਾਰਾਜ ਜੀ ਦੇ ਇਸ ਪਾਵਨ ਦਰਬਾਰ ਦੀਆਂ ਬਹੁਤ ਵੱਡੀਆਂ ਸੇਵਾਵਾਂ ਕੀਤੀਆਂ, ਕਰਵਾਈਆਂ, ਤਨੋ ਮਨੋ ਮਹਾਰਾਜ ਜੀ ਦੇ ਤਖਤ ਸਾਹਿਬ ਜੀ ਨੂੰ ਸਮਰਪਣ ਰਹੇ, ਬਾਹਰ ਮੁਖੀ ਅੰਦਰੂਨੀ ਹਰ ਪ੍ਰਕਾਰ ਦੀਆਂ ਸੇਵਾਵਾਂ ਕੀਤੀਆਂ ਤੇ ਜੋ ਅਸੀਂ ਵੇਂਹਦੇ ਰਹੇ, ਆਪਣਾ ਪੂਰੇ ਦਾ ਪੂਰਾ ਧਿਆਨ ਮਨ ਦੀ ਬਿਰਤੀ ਮਹਾਰਾਜ ਦੇ ਇਸ ਤਖਤ ਸਾਹਿਬ ਜੀ ਦੀ ਸੇਵਾ ਸਤਿਕਾਰ ਪ੍ਰਬੰਧ ਵਿੱਚ ਹੀ ਪੂਰਾ ਧਿਆਨ ਉਹਨਾਂ ਨੇ ਇਸ ਪਾਸੇ ਜੋੜਿਆ ਹੋਇਆ। ਐਸੇ ਗੁਰਮੁਖ ਪਰਉਪਕਾਰੀ ਭਾਈ ਸਾਹਿਬ ਸਰਦਾਰ ਅਵਤਾਰ ਸਿੰਘ ਜੀ ਹਿੱਤ, ਜੋ ਪਰਮੇਸ਼ਰ ਦੀ ਰਜ਼ਾ ਹੈ, ਲੀਲਾ ਹੈ, ਜੇ ਜਸ ਦਸਵੇਂ ਪਾਤਸ਼ਾਹ ਮਾਂ ਨੇ ਲਿਖਿਆ, ਅੰਤ ਮਰੇ ਪਛਤਾਏ ਦੋ ਜੇ ਜੁਗ ਮੈਂ ਅਵਤਾਰ ਕਹਾਏ। ਇਸ ਸੰਸਾਰ ਤੋਂ ਸਾਰੇ ਹੀ ਜਾਂਦੇ ਨੇ, ਇਹ ਪਰਮੇਸ਼ਰ ਦਾ ਅਟਲ ਨਿਯਮ ਆ। ਸੋ ਪਰਮ ਪਿਤਾ ਪਰਮੇਸ਼ਰ ਦੀ ਆਗਿਆ ਦੇ ਨਾਲ ਅੱਜ ਸਵੇਰੇ ਸਾਜਰੇ ਅੱਠ ਸਾਢੇ ਅੱਠ ਵਜੇ ਚਾਲਾ ਮਾਰ ਕੇ ਗੁਰੂ ਚਰਨਾਂ ਵਿੱਚ ਬਿਰਾਜਮਾਨ ਹੋ ਗਏ ਨੇ। ਤੇ ਜਿੱਥੇ ਉਹਨਾਂ ਦਾ ਪਰਿਵਾਰ, ਸਾਕ ਸੰਬੰਧੀ ਔਰ ਉਹਨਾਂ ਦੇ ਅਦਾਰੇ ਨਾਲ ਸੰਬੰਧ ਰੱਖਦਾ ਹਰ ਮਾਈ ਭਾਈ ਬੜੇ ਸੱਲ ਵਿੱਚ ਹੈ, ਬੜੀ ਪੀੜਾ ਵਿੱਚ ਆ, ਉਥੇ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਜੀ ਦੇ ਸਮੁੱਚੇ ਹੀ ਦਸਵੇਂ ਪਾਤਸ਼ਾਹ ਦੇ ਘਰ ਦਰ ਦੇ ਸਿੱਖ ਸੇਵਕ ਔਰ ਇੱਥੋਂ ਦੀ ਸੰਗਤ, ਸਿੱਖ ਸ਼ਰਧਾਲੂ ਮਨ ਕਰਕੇ ਉਦਾਸ ਨੇ। ਨਾਨਕ ਰੋਣਾ ਬਾਬਾ ਜਾਣੀਐ ਜੋ ਰੋਵੈ ਲਾਏ ਪਿਆਰੋ। ਸਭ ਦੇ ਨੇਤਰਾਂ ਵਿੱਚ ਮੈਂ ਨੀਰ ਵਹਿ ਵਹਿ ਚੱਲਿਆ ਜੀਵ ਬਿਰਤੀ ਆ। ਸਤਿਗੁਰੂ ਕਿਰਪਾ ਕਰਨ ਦਸਵੇਂ ਪਾਤਸ਼ਾਹ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਸਦੈਵੀ ਨਿਵਾਸ ਬਖਸ਼ਣ ਤੇ ਉਹਨਾਂ ਦੇ ਨਾਲ ਸੰਬੰਧ ਰੱਖਦੇ ਸੰਬੰਧੀਆਂ, ਪਰਿਵਾਰ ਤੇ ਸਮੁੱਚੇ ਪੰਥ ਨੂੰ ਭਾਣਾ ਮੰਨਣ ਦੀ ਸਮੱਤ ਸੋਝੀ ਪ੍ਰਦਾਨ ਕਰਨ। ਦਸਵੇਂ ਪਾਤਸ਼ਾਹ ਦੇ ਚਰਨਾਂ 'ਚ ਅਰਜ਼ੋਈ ਆ, ਮਹਾਰਾਜ ਆਪਣੇ ਨਿੱਜੀ ਖਜ਼ਾਨੇ ਵਿੱਚੋਂ, ਆਪਣੀ ਦਰਗਾਹ ਦੇ ਵਿੱਚੋਂ, ਆਪਣੇ ਪਹਿਰੇ ਵਿੱਚੋਂ ਇਹੋ ਜਿਹੀ ਦ੍ਰਿੜਤਾ ਵਾਲੇ ਸਿੰਘ ਜਿਹੜੇ ਪੰਥ ਪ੍ਰਸਤ ਹੋਣ, ਪੰਥ ਨਾਲ ਪਿਆਰ ਕਰਦੇ ਹੋਣ, ਦ੍ਰਿੜਤਾ ਵਾਲੇ ਹੋਣ, ਤੇ ਇਹੋ ਜਿਹੇ ਸਿੰਘਾਂ ਨੂੰ ਆਪਣੀ ਦਰਗਾਹ ਵਿੱਚੋਂ ਭੇਜਦੇ ਰਹਿਣ ਤਾਂ ਕਿ ਪੰਥ ਦੀ ਚੜ੍ਹਦੀ ਕਲਾ ਹੋਵੇ। ਸਤਿਗੁਰੂ ਕਿਰਪਾ ਕਰਨ ਆਸ-ਪਾਸ ਦੀਆਂ ਜਿਤਨੀਆਂ ਵੀ ਜਥੇਬੰਦੀਆਂ, ਸਿੱਖ ਸੰਪਰਦਾਵਾਂ, ਗੁਰਮੁਖ ਨੇ, ਮਾਈ ਭਾਈ ਨੇ, ਸਭ ਨੂੰ ਸੋ ਹੈ ਭਾਈ ਕਿ ਅੱਜ ਚਾਰ ਸਾਢੇ ਚਾਰ ਵਜੇ ਉਹਨਾਂ ਦੇ ਸਰੀਰ ਦੀ ਅੰਤਿਮ ਕਿਰਿਆ ਗੁਰਮਤਿ ਮਰਜ਼ਾਦਾ ਅਨੁਸਾਰ ਹੋਵੇਗੀ। ਉੱਥੇ ਪਹੁੰਚਣ ਦੀ ਕੋਸ਼ਿਸ਼ ਕਰਨੀ ਹੈ। ਤਾਂ ਤਖਤ ਸਾਹਿਬ ਜੀ ਵੱਲੋਂ ਵੀ ਸੋ ਧਾਰਮਿਕ ਤੇ ਦਫ਼ਤਰੀ ਅਦਾਰੇ ਵਿੱਚੋਂ ਸਾਰੇ ਸਿੰਘ ਜਾ ਰਹੇ ਨੇ। ਆਪ ਜੀ ਨੇ ਵੀ ਹਾਜ਼ਰੀਆਂ ਭਰਨੀਆਂ। ਅਗਲੇ ਦਾ ਪ੍ਰੋਗਰਾਮ ਫਿਰ ਅੱਗੇ ਦੱਸਿਆ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣੇ-ਹੁਣੇ ਖਬਰ ਪ੍ਰਾਪਤ ਹੋਈ ਹੈ ਕਿ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੇ ਮੁੱਖ ਸੇਵਾਦਾਰ ਜਥੇਦਾਰ ਅਵਤਾਰ ਸਿੰਘ ਜੀ ਹਿੱਤ ਜਿਹਾ ਚੀਰੀ ਲਿਖਿਆ ਤੇਹਾ ਹੁਕਮ ਕਮਾਏ, ਕੱਲੇ ਆਵਹਿ ਨਾਨਕਾ ਸੱਦੇ ਉੱਠੀ ਜਾਹੇ ਦੇ ਮਹਾਵਾਕਾਂ ਅਨੁਸਾਰ ਆਪਣੇ ਜੀਵਨ ਦਾ ਮਿਲਿਆ ਹੋਇਆ ਸਮਾਂ ਗੁਰੂ ਪੰਥ ਦੀ ਸੇਵਾ 'ਚ ਗੁਜ਼ਾਰ ਕੇ ਔਰ ਅਨੇਕਾਂ ਹੀ ਅਵਿਸਮਰਣੀਏ ਕਾਰਜ ਕਰਕੇ ਆਪਣੇ ਜੀਵਨ ਨੂੰ ਭੋਗਦਿਆਂ ਹੋਇਆਂ ਪਾਰ ਬ੍ਰਹਮ ਪਰਮੇਸ਼ਰ ਵਿੱਚ ਲੀਨ ਹੋ ਗਏ ਹਨ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ 'ਚ ਪ੍ਰਾਰਥਨਾ ਹੈ ਕਿ ਆਪਣੇ ਸੇਵਕ ਨੂੰ ਸਦੀਵ ਕਾਲ ਵਾਸਤੇ ਆਪਣੇ ਚਰਨ ਕਮਲਾਂ 'ਚ ਨਿਵਾਸ ਬਖਸ਼ਣ ਔਰ ਪਿੱਛੋਂ ਪਰਿਵਾਰ ਨੂੰ, ਸਨੇਹੀਆਂ, ਨਿਕਟਵਰਤੀਆਂ ਸੰਬੰਧੀਆਂ ਨੂੰ ਆਪਣੀ ਰਜ਼ਾ 'ਚ ਰਹਿਣ ਦਾ ਬਲ ਬਖਸ਼ਿਸ਼ ਕਰਨ।
ਜਥੇਦਾਰ ਅਵਤਾਰ ਸਿੰਘ ਜੀ ਹਿੱਤ ਵੱਲੋਂ ਪੰਥ ਪ੍ਰਤੀ ਬੜੇ ਸੰਘਰਸ਼ ਕੀਤੇ ਗਏ ਹਨ। ਉਹਨਾਂ ਦੇ ਜਾਣ ਨਾਲ ਪੰਥ ਨੂੰ ਬਹੁਤ ਵੱਡਾ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਹੈ। ਐਸੀਆਂ ਮਹਾਨ ਸ਼ਖਸੀਅਤਾਂ ਕਦੇ-ਕਦੇ ਹੀ ਸੰਸਾਰ ਵਿੱਚ ਆਉਂਦੀਆਂ ਹਨ। ਗੁਰੂ ਚਰਨਾਂ 'ਚ ਪ੍ਰਾਰਥਨਾ ਹੈ ਕਿ ਸਾਰੇ ਪਰਿਵਾਰ ਨੂੰ ਔਰ ਸਾਨੂੰ ਸਾਰਿਆਂ ਨੂੰ, ਨਿਕਟਵਰਤੀਆਂ ਨੂੰ ਗੁਰੂ ਸਾਹਿਬ ਆਪਣੀ ਰਜ਼ਾ 'ਚ ਰਾਜ਼ੀ ਰਹਿਣ ਦਾ ਬਲ ਬਖਸ਼ਿਸ਼ ਕਰਨ ਔਰ ਉਹਨਾਂ ਨੂੰ ਸਦੀਵ ਕਾਲ ਵਾਸਤੇ ਆਪਣੇ ਚਰਨ ਕਮਲਾਂ 'ਚ ਨਿਵਾਸ ਬਖਸ਼ਣ।
ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਲਤ ਪਲਤ ਕੇ ਰੱਖਿਆ ਕਰ, ਲੋਕ ਪਰਲੋਕ ਕੇ ਸਹਾਇਕ ਸਤਿਗੁਰੂ, ਐਥੈ ਉਥੈ ਰਖਵਾਲਾ, ਗਰੀਬ ਨਿਵਾਜ ਮੁਕਤੀ ਦਾਤੇ ਮੁਕੰਦ ਸਤਿਗੁਰੂ ਸ੍ਰੀ ਗੁਰੂ ਧੰਨ ਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ। ਸਤਿਗੁਰਾਂ ਦੇ ਇਸ ਪਾਵਨ ਤਖਤ ਦਰਬਾਰ ਦੇ ਅਨੰਨ ਸਿੱਖ ਸੇਵਕ, ਜਿਨ੍ਹਾਂ ਨੇ ਦ੍ਰਿੜਤਾ ਦੇ ਨਾਲ ਮਹਾਰਾਜ ਜੀ ਦੇ ਇਸ ਪਾਵਨ ਦਰਬਾਰ ਦੀਆਂ ਬਹੁਤ ਵੱਡੀਆਂ ਸੇਵਾਵਾਂ ਕੀਤੀਆਂ, ਕਰਵਾਈਆਂ, ਤਨੋਂ ਮਨੋਂ ਮਹਾਰਾਜ ਜੀ ਦੇ ਤਖਤ ਸਾਹਿਬ ਜੀ ਨੂੰ ਸਮਰਪਣ ਰਹੇ, ਬਾਹਰ ਮੁਖੀ ਅੰਦਰੂਨੀ ਹਰ ਪ੍ਰਕਾਰ ਦੀਆਂ ਸੇਵਾਵਾਂ ਕੀਤੀਆਂ ਤੇ ਜੋ ਅਸੀਂ ਵੇਂਹਦੇ ਰਹੇ, ਆਪਣਾ ਪੂਰੇ ਦਾ ਪੂਰਾ ਧਿਆਨ ਮਨ ਦੀ ਬਿਰਤੀ ਮਹਾਰਾਜ ਦੇ ਇਸ ਤਖਤ ਸਾਹਿਬ ਜੀ ਦੀ ਸੇਵਾ ਸਤਿਕਾਰ ਪ੍ਰਬੰਧ ਵਿੱਚ ਹੀ ਪੂਰਾ ਧਿਆਨ ਉਹਨਾਂ ਨੇ ਇਸ।